ਮੈਮ, ਤੁਸੀਂ ਅੱਜ ਰੋਸ ਮਾਰਚ ਵਾਸਤੇ ਆਏ ਸੀ?
ਹਾਂਜੀ ਸਰ, ਅਸੀਂ ਬੱਚਾ ਛੋਟਾ ਜਿਹੜਾ ਪੰਜ ਸਾਲ ਦਾ ਸੀ ਸਿਰਫ ਹਰਵੀਰ ਸਿੰਘ, ਉਹਨੂੰ ਨਿਆਂ ਦਿਵਾਉਣ ਲਈ ਇੱਥੇ ਪਹੁੰਚੇ ਹਾਂ। ਤਾਂ ਸਾਰੇ ਇਕੱਠੇ ਹੋਏ ਹਾਂ ਵੀ ਕੱਲ੍ਹ ਨੂੰ ਕਿਸੇ ਹੋਰ ਮਾਸੂਮ ਨਾਲ ਇੱਦਾਂ ਨਾ ਕੀਤਾ ਜਾਵੇ, ਦੋਸ਼ੀ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਮੈਡਮ, ਅੱਜ ਤੁਸੀਂ ਇੱਥੇ ਰੋਸ ਮਾਰਚ ਵਾਸਤੇ ਆਏ ਹੋ, ਕੈਂਡਲ ਮਾਰਚ ਕਰ ਰਹੇ ਹੋ, ਕੀ ਕਾਰਨ?
ਇਹ ਸਰ, ਜੋ ਆਪਾਂ ਸਾਰਿਆਂ ਨੂੰ ਪਤਾ ਹੈ, ਹੋਸ਼ਿਆਰਪੁਰ ਦੇ ਵਿੱਚ ਜੋ ਪੰਜ ਸਾਲ ਦੇ ਬੱਚੇ ਦੇ ਨਾਲ ਹਾਦਸਾ ਹੋਇਆ ਆ, ਅਸੀਂ ਉਹਦੇ ਰਿਲੇਟਿਡ ਇੱਥੇ ਪਹੁੰਚੇ ਹਾਂ। ਅਸੀਂ ਨਹੀਂ ਚਾਹੁੰਦੇ ਕੱਲ੍ਹ ਨੂੰ ਸਾਡੇ ਬੱਚੇ ਦੀ ਵਾਰੀ ਹੋਵੇ ਕਿ ਅੱਜ ਇਹ ਹੋਸ਼ਿਆਰਪੁਰ ਤੱਕ ਨਹੀਂ, ਇਹ ਜਿੰਨੇ ਵੀ ਪ੍ਰਵਾਸੀ ਨੇ ਸਾਡੇ ਸਭ ਦੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਅਸੀਂ ਪੰਜਾਬੀ ਖੁਦ ਉਹਨਾਂ ਤੋਂ ਕੰਮ ਕਰਵਾਉਂਦੇ ਹਾਂ, ਪਰ ਅਸੀਂ ਚਾਹੁੰਦੇ ਹਾਂ ਕਿ ਜੇ ਉਹ ਆਏ ਨੇ ਆਪਣੀ ਰੋਜ਼ੀ ਰੋਟੀ ਦੇ ਲਈ ਇੱਥੇ ਪਹੁੰਚਦੇ ਨੇ, ਪਰ ਉਹਨਾਂ ਨਾਲ ਕੋਈ ਨਾ ਕੋਈ ਉਹਨਾਂ ਦੀ ਜਿਹੜੀ ਹੈ ਆਪਣਾ ਆਇਡੈਂਟੀ ਕਾਰਡ ਵਗੈਰਾ, ਜੋ ਵੀ ਆਧਾਰ ਕਾਰਡ ਹੈ, ਜੋ ਵੀ ਪ੍ਰੂਫ ਹੈ, ਉਹਨਾਂ ਦੇ ਲੈਣੇ ਚਾਹੀਦੇ ਨੇ। ਉਹਨਾਂ ਬਾਰੇ ਇੱਕ ਇਨਕੁਆਇਰੀ ਹੋਣੀ ਚਾਹੀਦੀ ਹੈ ਤਾਂ ਕਿ ਇਹ ਬੰਦਾ ਸਹੀ ਵੀ ਹੈ। ਇਹ ਨਾ ਹੋਵੇ ਜਿੱਦਾਂ ਇਹ ਬੱਚੇ ਦੇ ਨਾਲ ਹੋਇਆ ਕੋਈ। ਉਹ ਦੇਖੋ ਜੀ, ਸਜ਼ਾ ਕੱਟ ਕੇ ਆਇਆ ਹੋਇਆ ਸੀ ਸੱਤ ਸਾਲ ਦੀ, ਤਾਂ ਵੀ ਉਹ ਪੰਜਾਬ ਦੇ ਵਿੱਚ ਉਹ ਸ਼ਰੇਆਮ ਘੁੰਮਦਾ ਪਿਆ ਸੀ। ਇਹ ਚੀਜ਼ ਬਹੁਤ ਗਲਤ ਹੈ ਜੋ ਉਹਨੇ ਸਾਡੇ ਬੱਚਿਆਂ ਦੇ ਨਾਲ ਇਹ ਵਾਲਾ ਸਟੈਪ ਲਿੱਤਾ।
ਤੇ ਤੁਸੀਂ ਹੁਣ ਪੰਜਾਬ ਸਰਕਾਰ ਤੋਂ ਕੀ ਚਾਹੁੰਦੇ ਹੋ?
ਅਸੀਂ ਚਾਹੁੰਦੇ ਹਾਂ ਕਿ ਦੋਸ਼ੀ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ, ਉੱਦਾਂ ਦੀ ਹੀ ਸਜ਼ਾ ਮਿਲੇ ਜਿੱਦਾਂ ਉਹਨੇ ਬੱਚੇ ਨੂੰ ਤੜਫਾਇਆ ਹੈ, ਸੇਮ ਉੱਦਾਂ ਦੀ ਸਜ਼ਾ ਮਿਲਣੀ ਚਾਹੀਦੀ ਹੈ।
ਸਖਤ ਸਜ਼ਾ ਮਿਲੇ ਬੱਚੇ ਨੂੰ।
ਇੱਕ ਸਜ਼ਾ ਇਹ ਨਹੀਂ ਕਿ ਉਹ ਚਾਰ ਦੀਵਾਰੀ ਦੇ ਅੰਦਰ ਹੋਵੇ, ਉਹ ਚਾਰ ਦੀਵਾਰੀ ਦੇ ਬਾਹਰ ਹੋਣੀ ਚਾਹੀਦੀ ਹੈ, ਤਾਂ ਕਿ ਜੇ ਕੱਲ੍ਹ ਨੂੰ ਕੋਈ ਹੋਰ ਵੀ ਕੰਮ ਇਹ ਕਰਨ ਦੀ ਸੋਚੇ ਤਾਂ ਉਹਦੀ ਰੂਹ ਕੰਬ ਜੇ ਇੱਕ ਵਾਰੀ। ਐਵੇਂ ਦੀ ਸਜ਼ਾ ਹੋਣੀ ਚਾਹੀਦੀ ਆ।
ਕਿਉਂਕਿ ਦੁਬਈ ਵਰਗੇ, ਹਾਂ, ਦੁਬਈ ਵਰਗੇ ਸ਼ਹਿਰ 'ਚ ਕਿਉਂ ਨਹੀਂ ਹੈ ਕ੍ਰਾਈਮ?
ਬਾਕੀ ਦੇਖੋ, ਦੇਸ਼ਾਂ ਦੇ ਵਿੱਚ ਵੀ ਹੈ, ਦੁਬਈ ਦੇ ਵਿੱਚ ਵੀ।